ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਬਿਨਾਂ ਤਨਖਾਹ ਵਾਲਿਆਂ ਨੂੰ ਵੀ ਮਿਲੇਗਾ ਹੋਮ ਲੋਨ, ਜਾਣੋ ਕੀ ਹੈ ਸਰਕਾਰ ਦੀ ਯੋਜਨਾ, ਇਸ ਅਪਡੇਟ ਬਾਰੇ ਅੱਜ ਗੱਲ ਕਰਾਂਗੇ। ਸੋ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਗੱਲ ਕਰ ਰਹੇ ਹਾਂ ਅੱਜ ਆ ਰਹੀ ਅਪਡੇਟ ਬਾਰੇ, ਹੋਮ ਲੋਨ ਬਾਰੇ। ਹੋਮ ਲੋਨ ਜਿਹੜਾ ਪਹਿਲਾਂ Credit Score ਦੇ ਆਧਾਰ ਤੇ ਦਿੱਤਾ ਜਾਂਦਾ ਸੀ, ਜਿਨ੍ਹਾਂ ਦਾ Credit Score ਚੰਗਾ ਹੁੰਦਾ ਸੀ ਉਹਨਾਂ ਨੂੰ ਹੀ ਇਹ ਲੋਨ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ ਸੀ। ਪਰ ਅੱਜ ਜਿਹੜੇ ਨਿਯਮ ਆ ਚੁੱਕੇ ਨੇ, ਹੁਣ ਹੋਮ ਲੋਨ ਲੈਣਾ ਹੋਰ ਵੀ ਆਸਾਨ ਹੋ ਗਿਆ। ਹੁਣ ਬੈਂਕ ਉਹਨਾਂ ਲੋਕਾਂ ਨੂੰ ਵੀ ਲੋਨ ਦੇਵੇਗਾ ਜਿਨ੍ਹਾਂ ਦੀ ਕੋਈ ਤਨਖਾਹ ਨਹੀਂ ਹੈ ਜਾਂ ਜਿਨ੍ਹਾਂ ਦਾ Credit Score ਵੀ ਚੰਗਾ ਨਹੀਂ ਹੈ, ਉਹਨਾਂ ਲਈ ਵੀ ਹੋਮ ਲੋਨ ਲੈਣਾ ਆਸਾਨ ਹੋ ਜਾਵੇਗਾ। ਹੁਣ ਬੈਂਕ ਹੋਮ ਲੋਨ ਦੇਣ ਦੀ ਤਨਖਾਹ ਜਾਂ Credit Score ਦੀ ਬਜਾਏ ਡਿਜੀਟਲ ਭੁਗਤਾਨ ਇਤਿਹਾਸ ਤੇ ਧਿਆਨ ਦੇਣਗੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਹਾਲ ਹੀ ਦੇ ਵਿੱਚ ਬਜਟ ਦੇ ਵਿੱਚ ਕਿਹਾ ਸੀ ਕਿ ਜਨਤਕ ਖੇਤਰ ਦੇ ਬੈਂਕਾਂ ਨੂੰ ਬਾਹਰੀ ਮੁਲਾਂਕਣ ਤੇ ਭਰੋਸਾ ਕਰਨ ਦੀ ਬਜਾਏ ਸੂਖਮ, ਛੋਟੇ ਤੇ ਮੱਧਮ ਉਦਯੋਗਾਂ MSME ਲਈ ਕਰਜ਼ਾ ਮੁਲਾਂਕਣ ਦੇ ਵਿੱਚ ਆਪਣੀ ਅੰਦਰੂਨੀ ਸਮਰੱਥਾ ਵਿਕਸਿਤ ਕਰਨੀ ਪਏਗੀ। ਨਵੇਂ ਮਾਡਲ ਅਨੁਸਾਰ ਬੈਂਕਾਂ ਨੂੰ MSME ਦਾ ਕ੍ਰੈਡਿਟ ਮੁਲਾਂਕਣ ਉਹਨਾਂ ਦੇ ਡਿਜੀਟਲ ਫੁੱਟਪ੍ਰਿੰਟ, ਭਾਵ ਕਿ ਡਿਜੀਟਲ ਭੁਗਤਾਨ ਇਤਿਹਾਸ ਦੇ ਆਧਾਰ ਤੇ ਕਰਨਾ ਹੋਵੇਗਾ, ਨਾ ਕਿ ਉਹਨਾਂ ਦੀ ਬੈਲੈਂਸ ਸ਼ੀਟ ਦੇ ਆਧਾਰ ਤੇ। ਹਾਊਸਿੰਗ ਸੈਕਟਰ ਲਈ ਵੀ ਇਸੇ ਤਰ੍ਹਾਂ ਦੇ ਨਿਯਮ ਬਣਾਏ ਜਾ ਰਹੇ ਨੇ। ਬਜਟ ਦੇ ਨਵੇਂ ਕ੍ਰੈਡਿਟ ਅਸੈਸਮੈਂਟ ਮਾਡਲ ਦਾ ਕੀਤਾ ਗਿਆ ਐਲਾਨ। ਵਿੱਤੀ ਸੇਵਾਵਾਂ ਦੇ ਸਕੱਤਰ ਵਿਵੇਕ ਜੋਸ਼ੀ ਨੇ ਕਿਹਾ ਕਿ ਬਜਟ ਦੇ ਵਿੱਚ MSME ਲਈ ਇੱਕ ਨਵੇਂ ਕ੍ਰੈਡਿਟ ਮੁਲਾਂਕਣ ਮਾਡਲ ਦਾ ਐਲਾਨ ਕੀਤਾ ਗਿਆ। ਵਿੱਤ ਮੰਤਰਾਲਾ ਹੁਣ ਹੋਮ ਲੋਨ ਪ੍ਰਦਾਨ ਕਰਨ ਲਈ ਇੱਕ ਸਮਾਨ ਉਤਪਾਦ ਤਿਆਰ ਕਰ ਰਿਹਾ, ਜੋ ਕਿਸੇ ਵਿਅਕਤੀ ਦੇ ਡਿਜੀਟਲ ਫੁੱਟਪ੍ਰਿੰਟ ਦੇ ਨਿਸ਼ਾਨ ਤੇ ਆਧਾਰਿਤ ਹੋਵੇਗਾ। ਇਹ ਨਵੀਂ ਵਿਵਸਥਾ ਉਹਨਾਂ ਲਈ ਫਾਇਦੇਮੰਦ ਹੋਵੇਗੀ ਜੋ ਹੋਮ ਲੋਨ ਲਈ ਅਪਲਾਈ ਕਰ ਰਹੇ ਨੇ, ਪਰ ਜਿਨ੍ਹਾਂ ਦਾ Credit Score ਜਾਂ ਕ੍ਰੈਡਿਟ ਯੋਗਤਾ ਨਿਰਧਾਰਤ ਕਰਨਾ ਮੁਸ਼ਕਲ ਹੈ। ਤੁਸੀਂ ਡਿਜੀਟਲ ਫੁੱਟਪ੍ਰਿੰਟ ਦੇ ਆਧਾਰ ਤੇ ਲੈ ਸਕਦੇ ਹੋ ਲੋਨ। ਜੋਸ਼ੀ ਨੇ ਕਿਹਾ ਕਿ ਹੁਣ ਤੱਕ ਬੈਂਕਾਂ ਤੋਂ ਹੋਮ ਲੋਨ ਸਿਰਫ ਤਨਖਾਹਦਾਰ ਵਿਅਕਤੀਆਂ ਜਾਂ ਟੈਕਸ ਰਿਟਰਨ ਭਰਨ ਵਾਲਿਆਂ ਨੂੰ ਮਿਲਦਾ ਸੀ। ਜਿਨ੍ਹਾਂ ਕੋਲੇ ਦਸਤਾਵੇਜ਼ ਨਹੀਂ ਹਨ, ਉਹ ਹੁਣ ਨਵੇਂ ਮਾਡਲ ਦੇ ਤਹਿਤ ਆਪਣੇ ਡਿਜੀਟਲ ਫੁੱਟਪ੍ਰਿੰਟ ਦੇ ਆਧਾਰ ਤੇ ਲੋਨ ਪ੍ਰਾਪਤ ਕਰ ਸਕਣਗੇ। ਵਿੱਤੀ ਸੇਵਾ ਸਕੱਤਰ ਦੇ ਅਨੁਸਾਰ ਇਹ ਨਵਾਂ ਮਾਡਲ 3 ਮਹੀਨਿਆਂ ਦੇ ਅੰਦਰ ਵਿਕਸਿਤ ਕੀਤੇ ਜਾਣ ਦੀ ਸੰਭਾਵਨਾ ਹੈ। ਇਸ ਨਵੇਂ ਮਾਡਲ ਦੇ ਤਹਿਤ ਹੋਮ ਲੋਨ ਦੇ ਦੌਰਾਨ ਬੈਂਕ ਬਿਨੈਕਾਰ ਦੇ ਡਿਜੀਟਲ ਭੁਗਤਾਨ ਇਤਿਹਾਸ ਨੂੰ ਦੇਖਣਗੇ, ਯਾਨੀ ਕਿ ਵਿਅਕਤੀ ਨੇ ਕਿੰਨੀ ਰਕਮ ਜਿਹੜੀ ਹੈ ਖਰਚ ਕੀਤੀ ਹੈ ਤੇ ਕਿੰਨੀ ਰਕਮ ਪ੍ਰਾਪਤ ਕੀਤੀ ਹੈ, ਭਾਵ ਕਿ ਕਿੰਨਾ ਉਹਦਾ ਪੈਸਾ ਜਿਹੜਾ ਬੈਂਕ ਦੇ ਵਿੱਚ ਆਇਆ ਤੇ ਕਿੰਨਾ ਗਿਆ। ਇਸ ਦੇ ਆਧਾਰ ਤੇ ਤੈਅ ਕੀਤਾ ਜਾਵੇਗਾ ਕਿ ਉਸ ਵਿਅਕਤੀ ਨੂੰ ਕਿੰਨਾ ਕਰਜ਼ਾ ਮਿਲੇਗਾ। MSME ਲਈ ਇੱਕ ਅਜਿਹਾ ਹੀ ਨਵਾਂ ਕ੍ਰੈਡਿਟ ਅਸੈਸਮੈਂਟ ਮਾਡਲ ਜਿਹੜਾ ਉਹ ਵਿਚਾਰਿਆ ਜਾ ਰਿਹਾ ਹੈ, ਜੋ ਮੌਜੂਦਾ ਬੈਲੈਂਸ ਸ਼ੀਟ ਤੇ ਖਾਤਾ ਸਟੇਟਮੈਂਟਾਂ ਦੀ ਬਜਾਏ ਡਿਜੀਟਲ ਡੇਟਾ ਤੇ ਆਧਾਰਿਤ ਹੋਵੇਗਾ। ਸੈਲਰੀ ਕਲਾਸ ਨੂੰ ਹੋਮ ਲੋਨ ਮਿਲਦਾ ਹੈ। ਜਲਦੀ ਵਰਤਮਾਨ ਦੇ ਵਿੱਚ ਤਨਖਾਹਦਾਰ ਵਰਗ ਨੂੰ ਤੇਜ਼ੀ ਨਾਲ ਹੋਮ ਲੋਨ ਮਿਲਦਾ ਹੈ, ਕਿਉਂਕਿ ਲੋਨ ਦੀ ਯੋਗਤਾ ਬੈਂਕਾਂ ਦੁਆਰਾ ਉਹਨਾਂ ਦੇ ਬੈਂਕ ਸਟੇਟਮੈਂਟ ਤੇ Credit Score ਦੇ ਆਧਾਰ ਤੇ ਨਿਰਧਾਰਤ ਕੀਤੀ ਜਾਂਦੀ ਹੈ। ਨਵੇਂ ਮਾਡਲ ਦੇ ਲਾਗੂ ਹੋਣ ਤੋਂ ਬਾਅਦ ਭਾਵੇਂ ਤਨਖਾਹਦਾਰ ਹੋਵੇ ਜਾਂ ਨਾ, ਬੈਂਕ ਤੁਹਾਡੇ ਖਾਤੇ ਦੇ ਡਿਜੀਟਲ ਲੈਣ ਦੇਣ ਦੇ ਇਤਿਹਾਸ ਨੂੰ ਦੇਖਣਗੇ ਤੇ ਉਸ ਦੇ ਆਧਾਰ ਤੇ ਲੋਨ ਦੀ ਯੋਗਤਾ ਦਾ ਫੈਸਲਾ ਕਰਨਗੇ। ਮਾਡਲ ਦੇ ਪੂਰੀ ਤਰ੍ਹਾਂ ਵਿਕਸਿਤ ਹੋਣ ਤੇ ਇਸ ਨਵੀਂ ਪ੍ਰਣਾਲੀ ਦੇ ਹੋਰ ਵੇਰਵੇ ਤੇ ਨਿਯਮ ਸਪਸ਼ਟ ਹੋ ਜਾਣਗੇ। ਇਸ ਤਰ੍ਹਾਂ ਛੋਟੇ ਕਾਰੋਬਾਰੀਆਂ ਨੂੰ ਵੀ ਉਹਨਾਂ ਦੇ ਲੈਣ ਦੇਣ ਦੇ ਆਧਾਰ ਤੇ ਬੈਂਕ ਕਰਜ਼ਾ ਜਿਹੜਾ ਉਹ ਮੁਹੱਈਆ ਕਰਵਾਇਆ ਜਾ ਸਕਦਾ ਹੈ। ਸੋ ਤੁਹਾਡੇ ਇਸ ਸੰਬੰਧੀ ਕੀ ਵਿਚਾਰ ਨੇ ਕਿ ਕਈਆਂ ਨੂੰ ਇਹ ਫਾਇਦਾ ਮਿਲੇਗਾ ਜਾਂ ਨਹੀਂ ਮਿਲੇਗਾ, ਇਹ ਤੁਸੀਂ ਆਪਣੇ ਵਿਚਾਰ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਸੋ ਇਹ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਅਪਡੇਟਾਂ ਲੈਣ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।